ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਜਿਹੜੀ ਸਾਂਝੀ ਕਰਨੀ ਆ ਤੁਹਾਡੇ ਨਾਲ ਸਾਂਝੀ ਕਰਨੀ ਆ ਮਿੱਤਰੋ, ਪਿੰਡ ਮਿਸ਼ਰੀ ਵਾਲੇ ਤੋਂ ਜੱਗੇ ਵੀਰ ਦੇ ਘਰੇ ਇਸ ਟਾਈਮ ਮੈਂ ਮੌਜੂਦ ਆ ਤੇ ਵਪਾਰ ਦਾ ਬਾਈ ਦਾ ਕੰਮ ਆ ਤੇ ਉਸ ਵਪਾਰ ਲੈਣ ਦੇ ਵਿੱਚ ਆਈ ਹੋਈਆਂ ਤਿੰਨ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਇੱਕ ਟੌਪ ਦਾ ਨਗੀਨਾ ਕ੍ਰੋਸ ਅੰਗ ਦੇ ਵਿੱਚ ਚੰਗੇ ਦੁੱਧ ਦੀ ਮਾਲਕਣ ਗਾਂ ਵਿਖਾਉਣੀ ਜਿਹੜੀ ਤੁਸੀਂ ਸਾਹਮਣੇ ਦੇਖਦੇ ਪਏ ਕਾਲੀ ਮਿੱਤਰੋ। ਆਓ ਕਰਦੇ ਆ ਗੱਲਬਾਤ, ਮਿਲਦੇ ਆ ਜੱਗੇ ਬਾਈ ਨੂੰ। ਸਤਿ ਸ਼੍ਰੀ ਅਕਾਲ ਜੱਗੇ ਵੀਰੇ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਵੀਰੇ। ਬਹੁਤ ਵਧੀਆ ਵੀਰੇ, ਬਹੁਤ ਠੀਕ ਹੈ ਜੀ, ਵਧੀਆ।
ਸਿਹਤਾਂ ਘਰ ਪਰਿਵਾਰ ਬਾਈ? ਚਲੋ ਸ਼ੁਕਰ ਆ। ਅੱਛਾ, ਕੰਮ ਕਰ ਕਿਵੇਂ ਆ ਭਰਾ?
ਕੰਮ ਕਾਰ ਠੀਕ ਹੈ, ਵਧੀਆ ਵੀਰੇ।
ਸ਼ੁਕਰ ਆ ਨਾ, ਠੀਕ ਆ।
ਹਾਂਜੀ
ਅੱਛਾ ਜੱਗੇ ਵੀਰੇ, ਅੱਜ ਇੱਕ ਤਿੰਨ ਗਾਵਾਂ ਹਨਾ, ਪਹਿਲੇ ਨੰਬਰ ਤੇ ਗਾਂ ਆ ਜਿਹੜੀ, ਇਹਦੀ ਕੀ ਡਿਟੇਲ ਆ ਵੀਰੇ?
ਹਾਂਜੀ ਬਾਈ ਜੀ, ਦੂਜਾ ਸੂਆ ਸੂਈ ਹੈ, ਕੱਲ ਸੁਬਾਹ ਸੂਈ ਹੈ ਜੀ।
ਕੱਲ ਸਵੇਰ ਸੂਈ ਆ। ਅੱਛਾ ਵੀਰੇ, ਕਿੰਨਾ ਕੁ ਬੌਲਾ ਹੋਊਗਾ ਹੁਣ?
ਹਾਂਜੀ, ਬਾਰ ਉਹ ਤੇਰਾਂ ਕੁ ਲੀਟਰ ਬੋਲਾ ਹੈਗਾ ਜੀ।
ਤੇਰਾਂ ਕੁ ਲੀਟਰ ਬੌਲਾ ਹੈਗਾ, ਠੀਕ ਆ।
ਹਾਂ, ਖਾਲੀ ਨਹੀਂ ਨਾ ਕੀਤੀ ਹਜੇ ਜਮਾ।
ਅੱਛਾ ਜੱਗੇ ਵੀਰੇ, ਕਿੰਨਾ ਦੁੱਧ ਪੀਕ ਲੈਵਲ ਦੇ ਜੂਗੀ ਬਾਈ?
ਭਾਈ ਜੀ ਵੀਹ ਕਿਲੋ ਦੁੱਧ ਦਊ।
ਦੇ ਦੂਗੀ ਟੌਰਾਂ ਨਾਲ ਹਨਾ।
ਹਾਂਜੀ, ਦੂਜਾ ਸੀ, ਦੂਜਾ।
ਦੂਜਾ ਸੂਆ ਹੀ ਸੂਈ ਹੈ, ਠੀਕ ਹੈ। ਤੇ ਚੋਣ ਚਾਣ ਨੂੰ ਕਿਵੇਂ ਬਾਈ?
ਬਾਹਲੀ ਬਾਹਲੀ ਚੰਗੀ ਸੀਲ ਠੰਡੀ ਹੈ।
ਵੱਛਾ ਦੇਗੀ ਹਨਾ।
ਹਾਂਜੀ, ਬੱਚਾ ਦੇਗੀ
ਹੂੰ। ਅੱਛਾ ਕੱਢੀ ਜੱਗੇ ਵੀਰੇ, ਖੋਲੀ ਮਾਰ ਨੂੰ। ਇਹਦਾ ਰੇਟ ਕੀ ਰਹੂਗਾ ਜੱਗੇ ਵੀਰੇ?
ਵੀਰੇ ਪੈਂਹਠ ਹਜ਼ਾਰ ਰੁਪਈਆ
ਪੈਂਹਠ ਹਜ਼ਾਰ ਰੁਪਇਆ ਡਿਮਾਂਡ। ਲੈ ਮਿੱਤਰੋ, ਪੈਂਹਠ ਹਜ਼ਾਰ ਰੁਪਇਆ ਡਿਮਾਂਡ ਆ ਗਾਂ ਦੀ ਕਰਮ ਵਾਲੀ ਦੀ। ਵੇਖੋ ਤੁਸੀਂ
ਕਰੀ।
ਥਣ ਲੇਵਾ, ਉਹਨੂੰ ਲਿਆ ਜੀ ਜੱਗੇ ਵੀਰੇ। ਥਣ ਲੇਵਾ ਵੇਖੋ ਤੁਸੀਂ, ਬਹੁਤ ਟਿਕਾਣੇ ਦਾ ਲੱਗਾ ਆ ਵੱਛੀ ਨੂੰ, ਤੇ ਕਹਿਣ ਵਾਲੀ ਗੱਲ ਨਹੀਂ ਕਿ ਮਿੱਤਰੋ, ਦੇਖ ਸਕਦੇ ਆ ਤੁਸੀਂ ਅੰਗਾ ਉਂਗਾਂ ਦੀ ਵਹਿੜ ਬਹੁਤ ਚੰਗੀ ਆ।
ਨਹੀਂ ਨਹੀਂ, ਉਹਨੂੰ ਖੜੀ ਰਹਿਣ
ਵੇਖੋ ਲੇਵਾ ਲੂਵਾ ਭਾਂਡਾ ਭੁੰਡਾ ਐਨ ਟਿਕਾਣੇ ਵਾਲੀ ਤੋਰਾ, ਕੋਈ ਆਪਾਂ ਜ਼ੂਮਿੰਗ ਤੇ ਨਹੀਂ, ਜੋ ਪ੍ਰੋਪਰ ਕੱਦ ਦਿਸ ਰਿਹਾ, ਕੈਮਰਾ ਦਿਖਾ ਰਿਹਾ ਉਹੀ ਦਿਖਾ ਰਿਹਾ ਮੈਂ ਵੀ ਤੁਹਾਨੂੰ। ਉੱਚੀ ਲੰਮੀ ਆ, ਕੋਈ ਇਹ ਨਾ ਸੋਚੇ ਭਰਾ ਵੀ ਛੋਟੀ ਹੋਊਗੀ। ਤਾਂ ਹੁਣ ਮੈਂ ਨੇੜੇ ਤੋਂ ਰੋਕ ਲਈ ਵੀਰੇ। ਵੇਖੋ ਕਿਹੜਾ ਦਿੰਦਾ ਥਣ ਲੇਵਾ ਤੇ ਘਮਾਲੀ ਮਾੜਾ ਜਿਹਾ ਬਾਈ।
ਬਸ ਬਸ, ਕੋਈ ਨਹੀਂ ਕੋਈ ਨਹੀਂ, ਖੜੀ ਰਹੇ,
ਵੇਖੋ ਕਿਹੜਾ ਦੀ ਰੋਡਰ ਮਿੱਤਰੋ, ਐਨ ਓਕੇ ਦੀ ਰਿਪੋਰਟ ਆ ਜਾਵਾਂ ਮਿੱਤਰੋ। ਹੂੰ ਨਹੀਂ ਠੀਕ ਆ, ਬਣਦੇ ਵੀਰੇ ਬੱਲੇ ਜਾ। ਬਹੁਤ ਸੋਹਣਾ ਲੇਵਾ ਲੂਵਾ ਯਾਰ ਹਨਾ।
ਬੰਦ ਬੱਚਾ। ਹਾਂਜੀ
ਜੱਗੇ ਬਾਈ, ਬਾਜ਼ਾਰ ਤੇ ਤਾਂ ਬਹੁਤ ਖੇਡਣਾ ਸੀ ਗਾਣੇ।
ਬਾਈ, ਬਾਜ਼ਾਰ ਚ ਤਾਂ ਗਾਂ ਤੋਂ ਚੱਲਿਆ ਨਹੀਂ ਜਾਣਾ ਸੀ ਬਾਜ਼ਾਰ ਜੀ, ਬੱਚਾ ਬੰਦ ਅੱਗੇ।
ਹੂੰ। ਅੱਛਾ ਇਹਦਾ ਪੈਂਹਠ ਹਜ਼ਾਰ ਚ ਮਾਨਤਾਨ ਕਰ ਦੇਗਾ ਵੀਰੇ?
ਹਾਂਜੀ ਬਾਈ, ਕਰ ਦਾਂਗੇ, ਕੋਈ ਨਹੀਂ।
ਠੀਕ ਆ ਬਾਈ, ਠੀਕ ਆ। ਅੱਛਾ ਇਹਦਾ ਹੋ ਗਈ ਇੱਕ ਨੰਬਰ ਤੇ। ਦੋ ਨੰਬਰ ਤੇ ਜੱਗੇ ਬਾਈ ਜਿਹੜੀ ਗਾਂ ਵੀਰੇ?
ਹਾਂਜੀ, ਇਹ ਵੀਰੇ ਤੋਕੜ ਆਈ।
ਅੱਛਾ ਤੋਕੜ ਆ,
ਹਾਂ, ਵੀਹਾਂ ਕੁ ਦਿਨਾਂ ਦੀ ਬਣੀ ਆ ਤੇ ਨੌ ਕਿਲੋ ਦੁੱਧ ਆ, ਚੋਣ ਚਾਣ ਬਹੁਤ ਚੰਗਾ ਜੀ।
ਠੀਕ ਆ। ਨੌ ਕਿਲੋ ਦੁੱਧ ਆ ਤੇ ਬਣੀ ਕਿੰਨੇ ਦਿਨਾਂ ਦੀ ਆ ਬਾਈ?
ਵੀਹਾਂ ਬਾਈਆਂ ਦਿਨਾਂ ਦੀ ਬਣੀ ਆ ਵੀਰੇ।
ਵੀਹਾਂ ਬਾਈਆਂ ਦਿਨਾਂ ਦੀ। ਇੱਕੋ ਮਿੰਟ ਬਾਈ। ਅੱਛਾ ਜੱਗੇ ਵੀਰੇ, ਚਵਾਈ ਚਵਾਈ ਦੀ ਠੰਡੀ ਸੀਲ ਆ?
ਬਾਈ ਬਹੁਤ ਠੰਡੀ ਸੀਲ, ਜਿਵੇਂ ਮਰਜੀ ਪੀੜੀ ਡਾਹ ਕੇ ਬਣਾ ਨਿਆਣੇ ਤੋਂ ਹੀ ਬਹਿ ਜਾਓ ਆਈ ਥੱਲੇ ਬਸ।
ਹਾਂ ਠੀਕ ਆ ਬਾਈ। ਠੀਕ, ਇਹਦਾ ਜੱਗੇ ਬਾਈ ਰੇਟ ਫਿਰ ਵੀਰੇ?
ਬਾਈ ਪੱਚੀ ਹਜ਼ਾਰ ਰੁਪਈਆ ਜੀ।
ਪੱਚੀ ਹਜ਼ਾਰ ਰੁਪਿਆ।
ਹਾਂਜੀ ਹਾਂਜੀ, ਕਰ ਦਾਂਗੇ ਬਾਈ,
ਮਾਨਤਾਨ ਵਿੱਚੋਂ ਵੀਰੇ ਮੋੜ ਲਿਆ ਵੀਰੇ ਇਹਨੂੰ। ਨਹੀਂ ਮਿੱਤਰੋ, ਚੰਗੀ ਆ ਗਾਂ ਹਨਾ, ਲੇਵਾ ਭਾਂਡਾ ਚੰਗਾ ਬਾਈ।
ਪਾਣੀ ਨੂੰ ਹੀ। ਹਾਂਜੀ, ਬਹੁਤ ਚੰਗੀ ਸੀਲ ਠੰਡੀ, ਵੱਡੀ ਵੱਡੀ ਬਹੁਤ ਹੈ
ਹੂੰ ਜਿਹਦਾ ਟਿਕਾਣੇ ਤੇ ਆ ਗਈ ਤਾਂ ਤਿਆਰੀ ਦੇ ਵਿੱਚ ਵਧੀਆ ਹਨਾ। ਮਾਨਤਾਨ ਪੱਚੀ ਹਜ਼ਾਰ ਚ ਵੀਰੇ।
ਬਾਈ, ਕਰ ਦਾਂਗੇ, ਕੋਈ ਨਹੀਂ।
ਠੀਕ ਆ ਵੀਰੇ, ਠੀਕ ਆ ਬਾਈ, ਠੀਕ ਆ। ਲੈ ਪੱਚੀ ਹਜ਼ਾਰ ਦੇ ਵਿੱਚੋਂ ਮਾਨਤਾਨ ਵੀ ਬਾਈ ਜਾਂਦਾ ਕਰਦਾ ਹੈ। ਗਾਂ ਦਾ ਲਾਲ ਰੰਗ ਆ, ਬਹੁਤ ਚੰਗੀ ਜਿੰਦਾ, ਜਿਹੜੇ ਲਾਲ ਰੰਗ ਦੀ ਅੱਜ ਕੱਲ੍ਹ ਮੰਗ ਆ ਉਹ ਰੰਗ ਆ।
ਆ ਵੀ ਲੈ ਗਏ
ਇਹਨੂੰ ਲਿਆ ਵੀਰੇ ਤਿੰਨ ਨੰਬਰ ਵਾਲੀ।
ਇਹ ਜੱਗੇ ਬਾਈ?
ਬਈ ਇਹ ਸਵਾ ਮਹੀਨੇ ਦੀ ਬਣੀ ਆ, ਨੌਂ ਕਿਲੋ ਦੁੱਧ ਹੀ ਹੈ ਇਹਦੇ ਥੱਲੇ ਆ।
ਨੌਂ ਕਿਲੋ ਦੁੱਧ ਤਿਆਰ ਆ, ਸਵਾ ਮਹੀਨੇ ਦੀ ਬਣੀ ਹੋਈ ਹੈ।
ਹਾਂਜੀ।
ਇਹ ਸੂਈ ਸਾਈ ਦਾ ਕੋਈ ਪਤਾ ਕਿ ਨਹੀਂ ਜੱਗੇ ਵੀਰੇ?
ਬਈ ਸੂਈ ਨੂੰ ਤਾਂ ਚਾਰ ਪੰਜ ਮਹੀਨੇ ਹੋ ਗਏ, ਘਰੋਂ ਹੀ ਆਈ ਆ ਬਈ।
ਵੈੜ ਸੋਹਣੀ ਆ ਬਣਦੀ ਤਣਦੀ ਹੈ ਨਾ।
ਹਾਂਜੀ।
ਹੂੰ ਅੱਛਾ, ਇਹਦਾ ਜੱਗੇ ਬਾਈ ਰੇਟ ਵੀਰੇ?
ਵੀਰੇ ਇਹਦਾ ਵੀ ਪੱਚੀ ਹਜ਼ਾਰ ਰੁਪਏ।
ਪੱਚੀ ਹਜ਼ਾਰ। ਜੇ ਕੋਈ ਜੋੜਾ ਲੈਣ ਵਾਲਾ ਭਰਾ ਹੋਇਆ ਬਾਈ?
ਕੋਈ ਜੋੜੇ ਤੇ ਮਾਨਤਾਨ ਕਰ ਦਾਂਗੇ ਬਈ।
ਖੁੱਲਾ ਕਰ ਦੇਂਗਾ ਬਾਈ?
ਹਾਂਜੀ, ਖੁੱਲਾ ਕਰਦਾ।
ਦੇ ਦੇਂਗਾ ਚਾਲੀ ਨੂੰ ਜੋੜਾ ਕਿ ਨਹੀਂ?
ਨਹੀਂ,
ਵੇ ਲਾ ਦੇ ਦੇ, ਮੈਂ ਤਾਂ ਨਾ ਯਾਰ ਹੈ
ਧੱਕਾ ਹੋ ਜੂਗਾ ਬਈ, ਪੰਤਾਲੀ ਦਾ ਜੋੜਾ ਦੇ ਦਾਂਗੇ ਬਈ ਤੇਰੇ ਕਰਕੇ।
ਪੰਤਾਲੀ ਹਜ਼ਾਰ ਦਾ ਜੋੜਾ ਦੇ ਦੇਗਾ।
ਹਾਂਜੀ।
ਠੀਕ ਆ, ਬਣਦੇ ਵੀਰੇ। ਲੈ ਵੀ ਮਿੱਤਰੋ, ਵੇਖ ਸਕਦੇ ਹੋ ਤੁਸੀਂ, ਐਨ ਗਾਂ ਟਿਕਾਣੇ ਦੀ ਸੀ ਇਹ ਵੀ। ਇਹ ਤਿੰਨ ਜਾਨਵਰ ਬਾਈ ਦੇ ਸੀ ਵਿਕਾਊ ਮਿੱਤਰੋ। ਤਿੰਨਾਂ ਜਾਨਵਰਾਂ ਨੂੰ ਖਰੀਦਣ ਦੇ ਲਈ ਤੁਹਾਨੂੰ ਆਉਣਾ ਪੈਣਾ ਵਾ। ਜਿਹੜਾ ਪਿੰਡ ਆ ਮਿੱਤਰੋ, ਉਹ ਹੈਗਾ ਬਾਈ ਦਾ ਮਿਸ਼ਰੀ ਵਾਲਾ, ਤੇ ਮਿਸ਼ਰੀ ਵਾਲਾ ਪਿੰਡ ਆ ਜਿਹੜਾ ਉਹ ਸੰਧੂ ਸਰਜੀਤ ਦਾ ਪਿੰਡ ਆ। ਤੇ ਆਹ ਬਾਈ ਦਾ ਨੰਬਰ ਹੈਗਾ ਚੁਰਾਨਵੇਂ ਹਾਂ ਪਚਾਨਵੇਂ ਨੌਂ ਚੁਰਾਨਵੇਂ ਛੇ ਅਠੱਤੀ ਪਚਾਨਵੇਂ ਨੌ ਸਤਾਰਾਂ, ਚੁਰਾਨਵੇਂ ਛੇ ਅਠੱਤੀ ਪਚਾਨਵੇਂ ਨੌ ਸਤਾਰਾਂ।
ਛੇ ਅਠੱਤੀ ਨੌ ਸਤਾਰਾਂ। WhatsApp ਵੀ ਇਸੇ ਤੇ ਚੱਲਦਾ ਜੀ।
ਜੱਗਾ ਬਾਈ ਦਾ ਨਾਮ ਆ ਤੇ ਜਾਣਦਾ ਵਾ ਇਲਾਕਾ ਬਾਈ ਨੂੰ ਸਾਰਾ। ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਤੇ ਆ। ਤੇ ਐਤਕੀ ਫਿਰ ਵੋਟਾਂ ਦਾ ਕਿਵੇਂ ਜੱਗੇ ਬਾਈ ਮਾਹੌਲ
ਵੋਟਾਂ ਦਾ ਵਧੀਆ ਚੱਲੀ ਜਾਂਦਾ, ਅੱਠ ਸਰਪੰਚ ਖੜੇ ਬਈ।
ਤੇਰੇ ਪਿੰਡ ਦੇ ਵਿੱਚ? ਸੰਧੂ ਸਰਜੀਤ ਨਹੀਂ ਖੜਾ ਐਤਕੀ ਫਿਰ?
ਹਾਂਜੀ। ਨਹੀਂ, ਉਹ ਨਹੀਂ ਖੜੇ, ਨਵੇਂ ਮੁੰਡੇ ਆ ਸਾਰੇ।
ਐਤਕੀ ਨਹੀਂ ਖੜਾ ਹੈ। ਸਾਰੇ ਨੌਜਵਾਨ ਆ। ਤੈਨੂੰ ਫਿਰ ਕਿਹੜੇ ਦਾ ਜ਼ੋਰ ਲੱਗਦਾ?
ਜੋਰ ਬਾਈ ਤੇ ਇੱਕੋ ਜਿਹਾ ਹੀ ਆ ਬਸ, ਵੇਖੋ ਕੀ ਬਣਦਾ।
ਸਾਰਿਆਂ ਦਾ ਹੀ ਆ। ਵੋਟ ਕਿੰਨੀ ਆ ਤੇਰੇ ਪਿੰਡ ਦੀ?
ਵੋਟ ਤਾਂ ਸਾਰੀ ਹੁਣੀ ਅੱਠ ਸੌ ਵੋਟ ਆ, ਸੱਤ ਸੌ ਭਗਤ ਦੀ ਆ।
ਅੱਠ ਸੌ ਵੋਟ ਆ ਮਾ ਠੀਕ ਆ, ਸੌ ਸੌ ਨਾਲ ਹੀ ਬਣਨੀ ਗੱਲ ਠੀਕ ਆ, ਜਿੱਧਰ ਜਿੰਦਾ ਪਰਿਵਾਰ ਜ਼ਿਆਦਾ ਆ ਜਿੱਤ ਜਾਣਾ ਹਨਾ।
ਬਸ ਆਹੀ ਹੋਇਆ ਪਿਆ। ਹਾਂਜੀ ਹਾਂਜੀ।
ਅੱਛਾ, ਨੰਬਰ ਵੀ ਦੱਸਤਾ, ਗੱਲਬਾਤ ਲਈ ਸਕਰੀਨ ਦੇ ਉੱਤੇ ਆ, ਗੱਲਬਾਤ ਲਈ ਨੰਬਰ ਲਾ ਲਿਓ ਜਿਹੜੇ ਭਰਾ ਨੂੰ ਜਾਨਵਰ ਪਸੰਦ ਆ। ਤੋਕੜਾ ਗਾਈਆਂ ਵੀ ਟਿਕਾਣੇ ਦੀਆਂ, ਸੱਜਰ ਵੀ ਟਿਕਾਣੇ ਦੀਆਂ। ਧੰਨਵਾਦ।